11 ਮਈ ਸਵੇਰੇ 5:30 ਵਜੇ ਲੁਧਿਆਣਾ ਦੇ ਹਰਗੋਬਿੰਦ ਨਗਰ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਸਵੀਟੀ ਨਾਮਕ ਲੜਕੀ ਜਿਹੜੀ ਹੈ ਉਹਦੀ ਜਾਨ ਚਲੀ ਗਈ ਸੀ। ਇਸ ਔਰਤ ਦੀ ਜਿਹੜੀ ਉਮਰ ਹੈ ਲਗਭਗ 32-33 ਸਾਲ ਦੱਸੀ ਜਾਂਦੀ ਸੀ। ਪੁਲਿਸ ਨੇ ਐਕਸੀਡੈਂਟ ਲਾਪਰਵਾਹੀ ਨਾਲ ਗੱਡੀ ਚਲਾਉਣ ਦਾ ਮਾਮਲਾ ਜਿਹੜਾ ਉਹ ਦਰਜ ਕਰ ਲਿਆ ਸੀਗਾ ਤੇ ਗੱਡੀ ਦਾ ਮਾਲਕ ਜਿਹੜਾ ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਸੀਗਾ। ਪਰ ਜਦੋਂ ਪੁਲਿਸ ਨੇ ਇਹ ਸਾਰੇ ਮਾਮਲੇ ਦੀ ਤਫਤੀਸ਼ ਡੂੰਘਾਈ ਦੇ ਨਾਲ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਨੂੰ ਐਦਾਂ ਲੱਗਾ ਬਈ ਇਹ ਗੱਡੀ ਇਸ ਰੋਡ ਦੇ ਉੱਤੇ ਇਸੇ ਵੇਲੇ ਕਈ ਵਾਰ ਗੇੜੇ ਲਾ ਚੁੱਕੀ ਆ। ਉਹਨਾਂ ਨੂੰ ਐਦਾਂ ਸ਼ੱਕ ਹੋਇਆ ਵੀ ਜਿੱਦਾਂ ਇਹ ਗੱਡੀ ਦੇ ਵਿੱਚ ਸਵਾਰ ਜਾਂ ਡਰਾਈਵਰ ਇਹਦਾ ਜਿਹੜਾ ਉਹ ਇਸ ਜਗ੍ਹਾ ਦੀ ਰੇਕੀ ਕਰ ਰਿਹਾ। ਫਿਰ ਜਦੋਂ ਪੁਲਿਸ ਨੇ ਆਸ-ਪਾਸ ਦੇ ਹੋਰ ਸੀਸੀਟੀਵੀ ਕੈਮਰੇ ਖੰਗਾਲੇ ਤਾਂ ਉਹਨਾਂ ਨੂੰ ਇੱਕ ਸ਼ਖਸ ਜਿਹੜਾ ਦਾ ਰਿਸ਼ਤਾ ਇਸ ਲੜਕੀ ਦੇ ਨਾਲ ਸੀ ਉਹ ਵੀ ਇੱਕ ਮਾਈਕਰਾ ਗੱਡੀ 'ਚ ਦਿਖਾਈ ਦਿੱਤਾ, ਤਾਂ ਇਹ ਸਾਰਾ ਮਾਮਲਾ ਸ਼ੱਕੀ ਹੋ ਗਿਆ। ਦਰਅਸਲ 11 ਮਈ ਨੂੰ ਸਵੀਟੀ ਦਾ ਜਦੋਂ ਐਕਸੀਡੈਂਟ ਹੋਇਆ, ਇਹ ਇੱਕ ਐਕਸੀਡੈਂਟ ਨਹੀਂ ਸੀਗਾ, ਇਹ ਇੱਕ ਕਤਲ ਸੀਗਾ। ਦਰਅਸਲ ਸਵੀਟੀ ਨਾਮਕ ਜਿਹੜੀ ਔਰਤ ਆ, ਜਿਹਦੀ ਉਮਰ 32-33 ਸਾਲ ਦੱਸੀ ਜਾਂਦੀ ਹੈ, ਇਹਦੇ ਲਖਵਿੰਦਰ ਸਿੰਘ ਨਾਮਕ ਇੱਕ ਵਿਅਕਤੀ ਦੇ ਨਾਲ ਜਿਹੜਾ ਉਹ ਦੋਸਤੀ ਸੀਗੀ ਤੇ ਸਵੀਟੀ ਜਿਹੜੀ ਆ ਲਖਵਿੰਦਰ ਸਿੰਘ ਤੇ ਦਬਾਅ ਬਣਾ ਰਹੀ ਸੀਗੀ ਕਿ ਹੁਣ ਆਪਾਂ ਵਿਆਹ ਕਰ ਲਈਏ, ਕਿਉਂਕਿ ਸਵੀਟੀ ਦੇ ਜਿਹੜੇ ਦੋ ਭਰਾ ਵਾ ਉਹਨਾਂ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀਗੀ ਤੇ ਸਵੀਟੀ ਆਪਣੇ ਮਾਂ ਦੀ ਇਕੱਲੀ ਬੇਟੀ ਸੀਗੀ, ਇਹਦੇ ਪਿਤਾ ਵੀ ਗੁਜ਼ਰ ਚੁੱਕੇ ਆ। ਤੇ ਲਖਵਿੰਦਰ ਜਿਹੜਾ ਸੀਗਾ ਉਹ ਚਾਹੁੰਦਾ ਨਹੀਂ ਸੀਗਾ ਵੀ ਉਹ ਸਵੀਟੀ ਦੇ ਨਾਲ ਵਿਆਹ ਕਰੇ, ਕਿਉਂਕਿ ਸਵੀਟੀ ਬਾਰ-ਬਾਰ ਦਬਾਅ ਬਣਾ ਰਹੀ ਸੀਗੀ। ਇਸੇ ਦੇ ਚੱਲਦਿਆਂ ਲਖਵਿੰਦਰ ਸਿੰਘ ਨੇ ਇਹ ਸਾਰਾ ਮਰਡਰ ਪਲਾਨ ਕੀਤਾ, ਪਰ ਪੁਲਿਸ ਦੀ ਮੁਸਤੈਦੀ ਦੇ ਨਾਲ, ਪੁਲਿਸ ਦੀ ਫੁਰਤੀ ਦੇ ਨਾਲ, ਪੂਰੀ ਉਹਨਾਂ ਦੀ ਇੰਟੈਲੀਜੈਂਸ ਦੇ ਨਾਲ ਇਹ ਜਿਹੜਾ ਐਕਸੀਡੈਂਟ ਬਣਿਆ ਸੀਗਾ, ਇਹਦੇ ਮੁੱਖ ਦੋਸ਼ੀ ਜਿਹੜੇ ਫੜ ਲਏ ਗਏ ਆ ਪੁਲਿਸ ਵੱਲੋਂ ਤੇ ਹੁਣ ਇਹਨਾਂ ਦੇ ਉੱਤੇ ਕਤਲ ਸਮੇਤ ਹੋਰ ਕਈ ਸੰਗੀਨ ਧਾਰਾਵਾਂ ਜਿਹੜੀਆਂ ਨੇ ਉਹ ਲੱਗਣਗੀਆਂ ਤੇ ਇਹ ਦੋਸ਼ੀ ਜਿਹੜੇ ਆ ਇਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਣਗੇ। ਇਸ ਕਤਲ ਨੂੰ ਲਖਵਿੰਦਰ ਸਿੰਘ ਨੇ ਇੰਨੇ ਢੰਗ ਤਰੀਕੇ ਦੇ ਨਾਲ ਪਲਾਨ ਕੀਤਾ ਬਈ ਜਿੱਦਾਂ ਕੁਝ ਪਤਾ ਹੀ ਨਾ ਹੋਵੇ। ਲਖਵਿੰਦਰ ਸਿੰਘ ਨੇ ਜਿਹੜੇ ਡਰਾਈਵਰ ਨੂੰ ਹਾਇਰ ਕੀਤਾ, ਜਿਹਨੂੰ ਉਹਨੇ ਜਿਹੜੀ ਸੁਪਾਰੀ ਦਿੱਤੀ 50,000 ਰੁਪਏ ਦੇ ਵਿੱਚ ਇਹ ਉਹਨਾਂ ਦੀ ਡੀਲ ਹੋਈ ਤੇ ਉਹਨੂੰ ਬਣਾਇਆ ਇਸ ਤਰ੍ਹਾਂ ਗਿਆ ਵੀ ਦੇਖਣ ਨੂੰ ਇਹ ਐਕਸੀਡੈਂਟ ਹੀ ਲੱਗਦਾ ਸੀਗਾ, ਕਿਉਂਕਿ ਜਦੋਂ 11 ਤਰੀਕ ਨੂੰ ਇਹ ਸੀਸੀਟੀਵੀ ਫੁਟੇਜ ਸਾਰਿਆਂ ਨੇ ਦੇਖੀ ਤਾਂ ਲੱਗਦਾ ਸੀਗਾ ਵੀ ਜਿੱਦਾਂ ਇਹ ਕੋਈ ਐਕਸੀਡੈਂਟ ਹੋਇਆ। ਹਾਲਾਂਕਿ ਡਰਾਈਵਰ ਉਤਰਿਆ ਵੀ ਸੀਗਾ ਗੱਡੀ ਚੋਂ, ਉਹਨੇ ਗੱਡੀ ਰੋਕੀ ਵੀ ਸੀਗੀ, ਪਰ ਬਾਅਦ ਚੋਂ ਜਦੋਂ ਉਹਨੂੰ ਕਨਫਰਮ ਹੋ ਗਿਆ, ਦਰਅਸਲ ਉਹਨੇ ਕਨਫਰਮ ਕੀਤਾ ਸੀਗਾ ਵੀ ਇਹ ਲੜਕੀ ਜਿਹੜੀ ਹੈ ਇਹਦੀ ਮੌਤ ਹੋ ਚੁੱਕੀ ਆ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਇਹ ਲੜਕੀ ਜਿਹੜੀ ਆਪਣੇ ਪ੍ਰਾਣ ਤਿਆਗ ਚੁੱਕੀ ਆ ਤਾਂ ਉਹਨੇ ਮੌਕੇ ਤੋਂ ਗੱਡੀ ਭਜਾ ਲਈ ਸੀ। ਪਰ ਜਿਹੜੇ ਲੋਕ ਉੱਥੇ ਇਕੱਠੇ ਹੋਏ, ਜਿਹੜੇ ਉਸ ਸਵੀਟੀ ਦੀ ਮਦਦ ਕਰਨ ਵਾਸਤੇ ਆਏ, ਉਹਨਾਂ ਨੇ ਗੱਡੀ ਨੰਬਰ ਨੋਟ ਕਰ ਲਿਆ, ਉਹਨਾਂ ਨੇ ਗੱਡੀ ਨੰਬਰ ਪੁਲਿਸ ਨੂੰ ਦਿੱਤਾ ਤੇ ਪੁਲਿਸ ਵੀ ਜਦੋਂ ਉੱਥੇ ਪਹੁੰਚਦੀ ਆ ਤਾਂ ਉਹਨੇ ਵੀ ਇੱਕ ਮਹਿਜ਼ ਐਕਸੀਡੈਂਟ ਦਾ ਹੀ ਜਿਹੜਾ ਜ਼ਿਕਰ ਕੀਤਾ ਸੀਗਾ। ਤੇ ਅਸੀਂ ਜਦੋਂ ਇਸ ਰਿਪੋਰਟ ਨੂੰ ਉਦੋਂ ਪੇਸ਼ ਕੀਤਾ ਸੀ ਤੇ ਇਹ ਗੱਲ ਕਹੀ ਸੀਗੀ ਕਿ ਸਵੇਰ ਦਾ ਵੇਲਾ ਵਾ, ਦਿਨ ਚੜ੍ਹਿਆ ਹੋਇਆ, ਕੀ ਡਰਾਈਵਰ ਨੂੰ ਸੜਕ ਦੇ ਉੱਤੇ ਕੁਝ ਵੀ ਨਹੀਂ ਸੀ ਦਿਸ ਰਿਹਾ? ਕੀ ਉਸਨੇ ਕੋਈ ਨਸ਼ਾ ਕੀਤਾ ਹੋਇਆ ਸੀ ਜਿਹਨੂੰ ਦਿਖਿਆ ਹੀ ਨਹੀਂ ਵੀ ਸੜਕ ਦੇ ਉੱਤੇ ਚਹਿਲ ਪਹਿਲ ਹੈ, ਇੱਕ ਔਰਤ ਜਿਹੜੀ ਆ ਉਹ ਰੋਡ ਕ੍ਰਾਸ ਕਰ ਰਹੀ ਹੈ?
ਇਹ ਸ਼ੱਕ ਉਦੋਂ ਵੀ ਜ਼ਾਹਰ ਕੀਤਾ ਗਿਆ ਸੀਗਾ, ਪਰ ਆਖਰਕਾਰ ਪੁਲਿਸ ਦੀ ਮੁਸਤੈਦੀ ਦੇ ਨਾਲ, ਕਿਉਂਕਿ ਉਹਨਾਂ ਨੇ ਚੰਗੀ ਤਰ੍ਹਾਂ ਉਸ ਰੋਡ ਦੇ ਜਿਹੜੇ ਸੀਸੀਟੀਵੀ ਆ ਉਹ ਖੰਗਾਲੇ, ਮੋਬਾਈਲ ਫੋਨ ਜਿਹੜੇ ਖੰਗਾਲੇ ਗਏ, ਤਾਂ ਸਾਰੀ ਇਹ ਕਹਾਣੀ ਨਿਕਲ ਕੇ ਸਾਹਮਣੇ ਆਈ ਕਿ ਸਵੀਟੀ ਅਰੋੜਾ, ਜਿਹਦਾ ਨਾਮ ਹੈ, 33 ਸਾਲ ਇਹਦੀ ਉਮਰ ਹੈ, ਇਹਦੇ ਲਖਵਿੰਦਰ ਸਿੰਘ ਦੇ ਨਾਲ ਦੋਸਤੀ ਸੀਗੀ, ਸਬੰਧ ਸੀਗੇ ਤੇ ਇਹ ਚਾਹੁੰਦੀ ਸੀਗੀ ਕਿ ਹੁਣ ਮੇਰਾ ਵਿਆਹ ਲਖਵਿੰਦਰ ਸਿੰਘ ਦੇ ਨਾਲ ਹੋ ਜਾਵੇ। ਪਰ ਲਖਵਿੰਦਰ ਸਿੰਘ ਜਿਹੜਾ ਇਹ ਟਾਲ ਮਟੋਲ ਕਰ ਰਿਹਾ ਸੀਗਾ, ਉਹਨੂੰ ਲਾਰਾ ਲਗਾ ਰਿਹਾ ਸੀਗਾ, ਇਹ ਆਪਣਾ ਜਿਹੜਾ ਦੋਸਤੀ ਸੀ ਇਹਨੂੰ ਵਿਆਹ ਦੇ ਵਿੱਚ ਨਹੀਂ ਬਦਲਣਾ ਚਾਹੁੰਦਾ ਸੀਗਾ। ਤੇ ਆਖਰਕਾਰ ਲਖਵਿੰਦਰ ਨੇ ਇਹ ਜਿਹੜਾ ਫੈਸਲਾ ਕੀਤਾ ਵੀ ਕਿਉਂ ਨਾ ਸਵੀਟੀ ਨੂੰ ਰਸਤੇ ਤੋਂ ਹੀ ਹਟਾ ਦਿੱਤਾ ਜਾਵੇ, ਔਰ ਇਸੇ ਦੇ ਚਲਦਿਆਂ ਲਖਵਿੰਦਰ ਨੇ ਜਿਹੜਾ ਇਹ ਮਰਡਰ ਪਲਾਨ ਕੀਤਾ, ਪਰ ਪੁਲਿਸ ਦੀ ਮੁਸਤੈਦੀ ਜਿਹੜੀ ਆ ਉਹ ਰੰਗ ਲਿਆਈ ਤੇ ਲਖਵਿੰਦਰ ਸਿੰਘ ਜਿਹੜਾ ਵਾ ਉਹਨੂੰ ਕਾਬੂ ਕੀਤਾ ਗਿਆ। ਆਖਰ ਸੱਚ ਹੀ ਕਿਹਾ ਜਾਂਦਾ ਵੀ ਪੁਲਿਸ ਦੇ ਹੱਥ ਜਿਹੜੇ ਲੰਮੇ ਹੁੰਦੇ ਨੇ, ਤੇ ਆਖਰਕਾਰ ਇਹ ਗੱਲ ਜਿਹੜੀ ਆ ਸਿੱਧ ਵੀ ਹੋਈ। ਹੁਣ ਲਖਵਿੰਦਰ ਜਿਹੜਾ ਇਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ।
ਇਹ ਜੀ ਮੁਕੱਦਮਾ ਨੰਬਰ 42, ਮਿਤੀ 11/5/24, ਐਕਸੀਡੈਂਟ ਦਾ ਇੱਕ ਪਰਚਾ ਦਰਜ ਹੋਇਆ ਸੀ ਡਿਵੀਜ਼ਨ ਨੰਬਰ 3 ਦੇ ਵਿੱਚ। ਇਹਦੇ ਵਿੱਚ ਸਾਨੂੰ ਘੋਖ ਕਰਦਿਆਂ ਕਰਦਿਆਂ ਕੋਈ ਚੀਜ਼ ਸ਼ੱਕੀ ਆਈ ਸਾਹਮਣੇ। ਜਦੋਂ ਅਸੀਂ ਵੀਡੀਓ ਨੂੰ ਇੱਕ ਦੋ ਵਾਰੀ ਵੇਖਿਆ ਤੇ ਸਾਨੂੰ ਕੋਈ ਸ਼ੱਕ ਪਿਆ ਉਹਦੇ ਵਿੱਚ ਕਿ ਸਾਰੀ ਸੜਕ ਖਾਲੀ ਪਈ ਆ ਤੇ ਗੱਡੀ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਜਾਣ ਕੇ ਮਾਰੀ ਹੈ। ਉਹ ਜਦੋਂ ਅਸੀਂ ਆਪਣੀ ਟੈਕਨੀਕਲ ਵਿੰਗ ਦੇ ਨਾਲ ਡੂੰਘਾਈ ਨਾਲ ਇਹਦੀ ਤਫਤੀਸ਼ ਕੀਤੀ ਤੇ ਉਹਦੇ ਵਿੱਚ ਸਾਨੂੰ ਇਸ ਤਰ੍ਹਾਂ ਲੱਗਾ ਕਿ ਜਿਵੇਂ ਇੱਕ ਦੋ ਦਿਨ ਪਹਿਲੋਂ ਮਾਈਕਰਾ ਗੱਡੀ ਤੇ ਸਕਾਰਪੀਓ ਗੱਡੀ 'ਤੇ ਜਿਵੇਂ ਰੈਕੀ ਹੋਈ ਹੈ ਇਹਨਾਂ ਦੀ। ਉਹਦੇ ਸਬੰਧ ਦੇ ਵਿੱਚ ਇਹ ਜਿਹੜੇ ਦੋਸ਼ੀ ਆ ਦੋਵੇਂ ਲਖਵਿੰਦਰ ਤੇ ਕੁਲਵਿੰਦਰ ਸਿੰਘ, ਇਹਨਾਂ ਦੇ ਘਰ ਵੀ ਇਹਨਾਂ ਦਾ ਆਉਣ ਜਾਣ ਸੀ। ਲੜਕੀ ਸਵੀਟੀ ਜਿਹੜੀ ਆ, ਇਹ ਰਹਿੰਦੇ ਇੱਥੇ ਆਪਣੇ ਨਿਊ ਹਰਗੋਬਿੰਦ ਨਗਰ ਗਲੀ ਨੰਬਰ 2 ਦੇ ਵਿੱਚ। ਉਹ ਜਦੋਂ ਸ਼ੱਕ ਪੈਣ 'ਤੇ ਅਸੀਂ ਇਹਨਾਂ ਨੂੰ ਦੁਬਾਰਾ ਬੁਲਾਇਆ, ਇਹ ਤੇ ਆਪਣੇ ਵੱਲੋਂ ਮਸਤ ਹੋ ਗਏ ਸੀ ਕਿ ਐਕਸੀਡੈਂਟ ਦਾ ਪਰਚਾ ਦਰਜ ਹੋ ਗਿਆ ਕਿ ਠੀਕ ਹੈ। ਹੁਣ ਨਾਲ ਅਸੀਂ ਇਹਦੀ ਮਾਤਾ ਨੂੰ ਵੀ ਸੱਦਿਆ, ਲੜਕੀ ਦੀ ਨੂੰ। ਉਹ ਸਾਨੂੰ ਵੀਡੀਓ ਦੇਖਦਿਆਂ ਦੇਖਦਿਆਂ ਇਸ ਤਰ੍ਹਾਂ ਸ਼ੱਕ ਪਿਆ ਕਿ ਜਿਵੇਂ ਕੁਲਵਿੰਦਰ ਸਿੰਘ ਵਰਗਾ ਬੰਦਾ ਸਾਨੂੰ ਲੱਗਾ ਉਹਦੇ ਵਿੱਚ, ਕਿ ਲੱਗਦਾ ਕਿ ਯਾਰ ਜਿਹੜੀ ਇੱਕ ਦੋ ਦਿਨ ਪਹਿਲੋਂ ਰੈਕੀ ਹੋਈ ਹੈ, ਇਹ ਲੱਗਦਾ ਉਹ ਬੰਦਾ। ਜਦੋਂ ਅਸੀਂ ਉਹਨੂੰ ਡੂੰਘਾਈ ਨਾਲ ਪੁੱਛਗਿੱਛ ਕੀਤੀ ਤੇ ਬੰਦਾ ਉਹੀ ਨਿਕਲਿਆ। ਉਹ ਮੰਨ ਗਏ ਕਿ ਅਸੀਂ ਇਹਦੀ 2 ਦਿਨ ਪਹਿਲੋਂ ਬਕਾਇਦਾ ਰੈਕੀ ਜਿਹੜੀ ਕੀਤੀ ਗਈ ਹੈ ਤੇ ਗਿਣ ਮਿੱਥ ਕੇ ਇਹਨੂੰ ਜਿਹੜਾ 10 ਤਰੀਕ ਨੂੰ ਇਹਨਾਂ ਨੇ ਫਿਰ ਐਕਸੀਡੈਂਟ ਉਹਦੇ ਨਾਲ ਐਗਜ਼ਾਈਲੋ ਗੱਡੀ ਨਾਲ ਕੀਤਾ।
Subscribe to One India channel and never miss an update.